ਲਓ ਵੀਰੇ, ਸਤਿ ਸ੍ਰੀ ਅਕਾਲ। ਅੱਜ ਆਪਣੇ ਕੋਲ ਨਾ ਮੁੱਲਾਂਪੁਰ ਤੋਂ ਆਏ ਨੇ ਵੀਰ, ਜਾਣੀ ਕਿ ਕੰਮ ਦੀ ਹੁਣ ਕੰਮ ਕਰਨ ਦਾ ਬਾਈ ਨਜ਼ਾਰਾ ਐਂ ਆਉਂਦਾ ਵੀ ਵੀਡੀਓ ਬਣਾਉਣ ਦਾ ਮਤਲਬ ਵੀ ਇਹਨਾਂ ਨੇ ਦੋ ਥਾਵੇਂ ਘੁਲਾਇਆ ਮੋਟਰਸਾਈਕਲਾਂ ਨੇ, ਇੰਨਾ ਕੁ ਕੰਮ ਸਿਖਾਤਾ ਇਹਨਾਂ ਨੂੰ ਵੀ ਹੁਣ ਤਾਂ ਨਹੀਂ ਜ਼ਿੰਦਗੀ ਧੋਖਾ ਖਾਂਦੇ। ਹੁਣ ਲਓ ਜੀ, ਗੇਅਰ ਦਾ ਸਮਾਨ ਪਾਇਆ ਸੀ ਸਾਰਾ ਨਵਾਂ, ਸਾਬਟ ਟੁੱਟ ਗਈ ਦੀ, ਜਾਣੀ ਕਿ ਮੇਨ ਜਿਹੜੀ ਗਰਾਰੀ ਆਪਣੀ ਹੁੰਦੀ ਆ ਚੈਨ ਘੁਮਾਉਂਦੀ ਬਾਈ, ਇਧਰਲੇ ਪਾਸੇ ਹੁੰਦੀ ਆ।
ਤਾਜਪੁਰਾ ਪਿੰਡ।
ਹਾਂ, ਬਾਈਆਂ ਦਾ ਲਾਗੇ ਹੀ ਆ ਤਾਜਪੁਰ ਦੇ, ਮੇਰੇ ਕੋਲ ਮਿੱਤਰ ਪਹਿਲਾਂ ਵੀ ਆਉਂਦੇ ਨੇ। ਤੇ ਵੀਰ ਕਹਿੰਦਾ ਵੀ ਸਮਾਨ ਯਾਰ ਮੈਂ ਸਾਰਾ ਗੇਅਰ ਦਾ ਨਵਾਂ ਦੇ ਕੇ ਗਿਆ ਗਾ, ਐਨ ਜਮਾਂ ਬਿਲਕੁਲ ਵੀ ਪੂਰਾ ਫੁੱਲ ਸਮਾਨ ਪਾਇਆ। ਉਹ ਗੱਲ ਐ ਜਿੰਨਾ ਟਾਈਮ ਯਾਰ ਕਈ ਵਾਰੀ ਵਿਸ਼ਵਾਸ ਦੀ ਗੱਲ ਹੁੰਦੀ ਹੈ, ਕਈ ਮਿਸਤਰੀ ਭਰਾ ਵੀ ਆਪਣਾ ਕਰ ਜਾਂਦੇ ਨੇ, ਹੋ ਸਕਦਾ ਵੀ ਗੇਅਰ ਨਾ ਹੀ ਖੁੱਲਿਆ ਹੋਵੇ, ਕਿਉਂ ਐਡੀ ਛੇਤੀ ਇਹ ਸਮਾਨ ਟੁੱਟਦਾ ਨਹੀਂ ਹੁੰਦਾ, ਕਿਉਂ ਨਵਾਂ ਸਮਾਨ ਬਹੁਤ ਘੱਟ ਹੀ ਟੁੱਟਦਾ, ਕਦੇ ਚਾਂਸ ਆਇਆ ਤਾਂ ਹੈ ਨਹੀਂ। 30-32 ਸਾਲ ਹੋ ਗਏ ਬਾਈ ਕੰਮ ਕਰਦੇ ਨੂੰ।
ਇੱਕ ਵੀ ਆਈਟਮ
ਲੈ ਵੀ ਤਾਜਪੁਰੀ ਲਿਆਏ ਸਮਾਨ, ਫਿਰ ਮੁੰਡੇ ਵਿਚਾਰੇ ਜਿਗਰਾ ਵੀ ਕੱਢਣਾ ਪੈਂਦਾ ਹਨਾ। ਕਿਉਂ ਤੀਜੀ ਵਾਰੀ ਆਪਰੇਸ਼ਨ ਹੋ ਗਿਆ ਇਹਦੇ। ਰੌਕਰ ਵੀਰੇ ਬਿਲਕੁਲ ਓਰੀਜਨਲ ਲਿਆਂਦੇ ਨੇ ਜਮਾਂ, ਟੈਪਟਰ ਆਣਾ ਉਹ ਵੀ ਓਰੀਜਨਲ। ਲਓ ਜੀ, ਆਹ ਸਮਾਨ ਵੀ ਭਰਿਆ ਪਿਆ ਪੂਰਾ ਗੇਅਰ ਦਾ। ਮਿਸਤਰੀ ਕਹਿੰਦਾ ਵੀ ਮੇਰੇ ਕੋਲ ਸਮਾਨ ਭੇਜਿਓ ਬਾਈ, ਜਿਹੜਾ ਜਿਹੜਾ ਪਾਇਆ ਮਿਸਤਰੀ ਨੇ।
ਆ ਪਿਆ ਗਾ ਜੇ।
ਬਾਈ ਆਪਾਂ ਡਰਦੇ ਡੁਰਦੇ ਤਾਂ ਹੈ ਹੀ ਨਹੀਂ ਕਿਸੇ ਤੋਂ, ਤੁਹਾਨੂੰ ਸਿੱਧੀ ਗੱਲ ਦੱਸਾਂ। ਆਪਾਂ ਹਮੇਸ਼ਾ ਕਸਟਮਰ ਦੇ ਨਾਲ ਖੜਨ ਵਾਲੇ ਆ ਬਾਈ, ਕਿਉਂ ਕਸਟਮਰ ਕੋਈ ਕਿੱਦਾਂ ਪੈਸੇ ਕਮਾਉਂਦਾ ਬਾਈ, ਕੋਈ ਕਿੱਦਾਂ ਹਨਾ, ਬਹੁਤ ਔਖਾ ਹੁੰਦਾ ਜਦ ਆਪਾਂ ਪਰਚੀਆਂ 3-3 ਫੁੱਟ ਦੀਆਂ ਬਣਾ ਕੇ ਦੇ ਦਿੰਦੇ ਆ, ਜਦ ਕਿਤੇ ਖੁੱਲਦਾ ਨਾ, ਰੱਬ ਸੁੱਖ ਰੱਖੇ, ਫੇਰ ਜਾ ਕੇ ਪਤਾ ਲੱਗਦਾ ਬਾਈ ਵੀ ਵਿੱਚ ਹੈ ਕੀ। ਬਾਕੀ ਯਾਰ ਕਸਟਮਰ ਭਾਈ ਦੱਸਿਆ ਕਰੋ ਯਾਰ ਵੀ ਅਸੀਂ ਤੁਹਾਡੇ ਹੱਕ 'ਚ ਬੋਲਦੇ ਹਾਂ, ਕਾਹਦੇ ਹੱਕ 'ਚ ਬੋਲਦੇ ਹਾਂ। ਕਮੈਂਟ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ, ਤਾਂ ਕਿ ਕੁਛ ਕੁ ਬੰਦਿਆਂ ਨੂੰ ਪਤਾ ਲੱਗੇ ਜਿਹੜੇ ਵਿੱਚ ਇੱਕ ਦੋ ਖਰਾਬ ਹੁੰਦੇ ਨੇ ਵੀ ਇਹ ਖੁੱਲ ਵੀ ਜਾਂਦੇ ਨੇ, ਖੁੱਲੇ ਤੇ ਫਿਰ ਬਾਈ ਜੀ ਸਾਰਾ ਭੇਤ ਵੀ ਖੁੱਲ ਜਾਂਦਾ ਹੁੰਦਾ। ਠੀਕ ਆ ਬਾਈ ਜੀ, ਧਿਆਨ ਰੱਖੋ, ਕਿਸੇ ਦਾ ਰੁਪਈਆ ਵੀ ਬਾਈ ਖਰਾਬ ਨਾ ਕਰਾਓ ਜੀ। ਲੋਕ ਕੰਮ ਮੁੱਲਾਪੁਰੀਆਂ ਦਾ ਥੋੜਾ ਜਿਹਾ ਗਾਹਾਂ ਵਧੀ ਜਾਂਦਾ, ਇਹ ਕਹਿੰਦੀ ਸੀ ਆਵਾਜ਼ ਵੀ ਆਉਂਦੀ ਹੈ ਨਾ, ਤੇ ਵੀਰ ਉਹਨਾਂ ਨੂੰ ਦਿਖਾਇਆ ਹੁਣ ਟੈਪਟਰ ਆਣਾ ਰੂਣਾ ਵੀਰੇ ਸਾਰੀਆਂ। ਇੱਕ ਦਾ ਕੰਮ ਬਾਈ ਸੈੱਟ ਨਾ ਆਵੇ ਹਨਾ, ਉਹਦੀ ਗੱਲ ਵੱਖਰੀ ਆ। ਆ ਟੈਪਟਰਾਂ ਦੀ ਹਾਲਤ। 3 ਮਹੀਨੇ ਹੋਏ ਨੇ ਬਾਈ ਇੰਜਨ ਬੰਨੇ ਨੂੰ। ਇਹ ਸਾਲੀਆਂ 3 ਮਹੀਨੇ ਵਾਲੀਆਂ ਤਾਂ ਲੱਗਦੀਆਂ ਨਹੀਂ ਹੈਗੀਆਂ ਬਾਈ। 3 ਮਹੀਨੇ 'ਚ ਵੱਧ ਤੋਂ ਵੱਧ 1000 ਕਿਲੋਮੀਟਰ ਮੋਟਰਸਾਈਕਲ ਚਲਾਇਆ ਵੀਰ ਉਹਨਾਂ ਨੇ। ਹਾਂ, ਨੁਕਸ ਰਹਿ ਜਾਂਦੇ ਨੇ, ਪੈ ਜਾਂਦੇ ਨੇ ਮੋਟਰਸਾਈਕਲਾਂ 'ਚ, ਉਹ ਗੱਲ ਵੱਖਰੀ ਆ ਬਾਈ। ਇਹਦਾ ਦੇਖਣ ਨੂੰ ਵੀ ਨਹੀਂ ਨਵੀਆਂ ਲੱਗਦੀਆਂ, ਤਾਂ ਹੁਣ ਦੇਖ ਲਓ ਵੀ 3 ਮਹੀਨਿਆਂ 'ਚ ਆਹ ਹਾਲ ਆ। ਆ ਰੌਕਰ ਰੂਕਰ ਕਹਿੰਦਾ ਵੀਰ ਨਵੇਂ ਪਵਾਏ ਸੀ ਬਾਈ। ਕੰਮ ਵਧੀਆ ਜਾਂਦਾ ਹੁੰਦਾ, ਕਿਸੇ ਦੇ ਕੰਮ ਉੱਪਰ ਕਰਨ ਤੇ ਨਾ ਬਹੁਤ ਔਖਾ ਲੱਗਦਾ ਕੰਮ ਕਰਨਾ ਬਾਈ। ਇਹ ਵੀਡੀਓ ਅਸੀਂ ਤਾਂ ਬਣਾਉਂਦੇ ਨੇ ਵੀ ਕਸਟਮਰ ਕੋਲੇ ਖੜਾ, ਹੁਣ ਇਹਦਾ ਸਮਾਨ ਸਾਰਾ ਲਿਫਾਫੇ 'ਚ ਪਾ ਕੇ ਦੇਣਾ ਵੀਰ ਉਹਨਾਂ ਨੂੰ ਵੀ ਜਿੱਥੋਂ ਫਿੱਟ ਕਰਾਇਆ ਉਹਦਾ ਭਾਈ ਦਿਖਾਓ ਜਾ ਕੇ। ਲਓ ਜੀ, ਤਾਜਪੁਰੇ ਨੇ ਐਪਲ ਦਾ ਫੋਨ ਕੱਢ ਲਿਆ ਬਾਈ। ਸਾਡਾ ਤਾਂ ਬਾਈ ਤੁਹਾਨੂੰ ਐਵੇਂ ਦੱਸਾਂ ਛੋਟਾ ਜਿਹਾ ਰੱਖਿਆ ਰੈਡਮੀ ਦਾ, ਕਿਉਂ ਸਾਰੀ ਦਿਹਾੜੀ ਸਾਲਾ ਬੁਲਟਾਂ ਦੇ ਨਾਲ ਹੀ ਫਿਰੀ ਜਾਂਦਾ, ਕਦੇ ਕਿਤੇ ਰੱਖਦਾ, ਦੋ ਤਿੰਨ ਵਾਰੀ ਤਾਂ ਸੈਰ ਕਰਿਆ ਹੈ ਪਿੰਡ ਪੁੰਡ ਦੀ ਹੈ ਨਾ, ਚਲਿਆ ਜਾਂਦਾ ਭਰਾਵਾਂ ਦੇ ਨਾਲ। ਤੇ ਬਾਕੀ ਪੱਖੋ ਵਾਲੇ ਦਾ ਬਣਾਤਾ, ਪੱਖੋ ਵਾਲੇ ਨੂੰ ਬਹੁਤ ਸ਼ੌਂਕ ਆ ਵੀ ਵੀਡੀਓ ਦੇਖਣ ਦਾ, ਬਣਾ ਰਿਹਾ ਪੂਰੇ ਜ਼ੋਰ ਸ਼ੋਰ ਨਾਲ। ਖੁਸ਼ੀ ਆ ਮੁੰਡੇ ਨੂੰ, ਬਾਕੀ ਚਲਾ ਕੇ ਪਤਾ ਲੱਗੂਗਾ ਨਾ।
ਠੀਕ ਆ ਜੀ। ਹਾਂ, ਵੀਡੀਓ ਬਣਾਉਣ ਦਾ ਮਤਲਬ ਆਏਂ ਆ ਵੀ ਬਾਈ ਮਿਸਤਰੀ ਦਾ ਚਿਹਰਾ ਪੜ੍ਹ ਕੇ ਪਤਾ ਲੱਗ ਜਾਂਦਾ ਵੀ ਇਹਨੇ ਕੰਮ ਕੀ ਕਰਨਾ ਕੀ ਨਹੀਂ। ਗੇਅਰ ਦਾ ਕੰਮ ਵਿਚਾਰਿਆਂ ਨੇ ਪੂਰਾ ਕਰਾਇਆ ਸੀ। ਤੇ ਬਾਕੀ ਹੁਣ ਬਾਈ ਆਪਾਂ ਗਾਲਾਂ ਗੂਲਾਂ ਤਾਂ ਕੱਢਦੇ ਨਹੀਂ ਹੈਗੇ ਮਿਸਤਰੀਆਂ ਨੂੰ, ਬਸ ਸਮਾਨ ਇਹਨਾਂ ਨੂੰ ਫੜਾਤਾ, ਵੀਡੀਓ ਬਣਾ ਕੇ ਇਹਨਾਂ ਦੇ ਬੈਠੇ ਤੇ ਖੋਲ੍ਹਿਆ ਵੀ ਜਾ ਕੇ ਅਗਲੇ ਨੂੰ ਭਾਈ ਲਾਂਭਾ ਜ਼ਰੂਰ ਦਿਓ, ਕਿਉਂ ਪੈਸੇ ਬਾਈ ਉਹੀ ਨਹੀਂ ਬਣਦੇ ਹੈਗੇ ਕਿ ਨਹੀਂ? ਬਹੁਤ ਮਰਨਾ ਪੈਂਦਾ ਹਨਾ ਤਾਜਪੁਰੀਆ?
ਇਹ ਤਾਂ ਹੈ ਵੀਰੇ।
ਵੀ ਆਪਾਂ ਯਾਰ ਆਪਦੀ ਲੇਬਰ ਤਾਂ ਠੋਕ ਕੇ ਲੈਣੀ ਆ, ਬਾਕੀ ਸਾਲਾ ਸਮਾਨ ਦੇ ਪੈਸੇ ਵੀ ਬਚਾ ਲੈਂਦੇ ਆ। ਨਾ ਭਰਾਵਾ, ਇੱਥੇ ਦੇਣਾ ਲੈਣਾ ਹੋ ਜਾਂਦਾ ਸਾਰਾ ਹਿਸਾਬ ਕਿਤਾਬ ਹਨਾ। ਸੋ ਇਹੋ ਜਿਹੇ ਮਿਸਤਰੀਆਂ ਤੋਂ ਵੀ ਬਚੋ। ਬਾਕੀ ਬਾਈ ਧਿਆਨ ਰੱਖੋ ਆਪਦਾ, ਕਿਸੇ ਤੇ ਯਕੀਨ ਨਾ ਕਰੋ। ਓਕੇ, ਧੰਨਵਾਦ ਜੀ।